ਅੱਜ ਬੜੇ ਦਿਨਾਂ ਬਾਅਦ ਚ ਪੈਲੀਆਂ ਵੱਲ ਗੇੜਾ ਮਾਰਿਆ ਵਿਹਲੇ ਹੋ ਕੇ, ਕਿਉਂਕਿ ਅੱਗੇ ਸ਼ਾਮ ਨੂੰ ਇਲੈਕਸ਼ਨ ਦੇ ਦਿਨਾਂ 'ਚ ਤੇ ਕਣਕ ਵੇਖੋ ਕਿੱਡੀ ਕਿੱਡੀ ਨਿਕਲ ਆਈ, ਸ਼ਾਮ ਨੂੰ ਕਿਤੇ ਆਉਣਾ ਤੇ ਘੜੀ ਦੀ ਘੜੀ ਖਲੋ ਕੇ ਤੇ ਚਲੇ ਜਾਣਾ। ਅੱਜ ਪ੍ਰੋਪਰ ਅਖੀਰ ਤੱਕ ਸਾਰੀਆਂ ਪੈਲੀਆਂ ਵੇਖ ਕੇ ਤੇ ਫਿਰ ਹੁਣ ਫਾਰਮ ਤੇ ਜਾਣਾ। ਅੱਛਾ, ਜਦੋਂ ਇਹੋ ਜਿਹੀ ਇਲੈਕਸ਼ਨ ਹੁੰਦੀ ਨਾ, ਸਾਰਾ ਦਾਰੋਮਦਾਰ ਜਦੋਂ ਆਪਣੇ ਤੇ ਟਿਕਿਆ ਹੁੰਦਾ, ਕਹਿਣ ਤੋਂ ਭਾਵ ਕਿ ਸਾਡੇ ਬਹੁਤ ਸ਼ਾਇਦ ਲੋਕਾਂ ਨੂੰ ਨਾ ਪਤਾ ਹੋਵੇ ਵੇਖਣ ਵਾਲਿਆਂ ਨੂੰ, ਸਾਡਾ ਹਲਕਾ ਮਜੀਠਾ ਹੈ ਜੀ ਤੇ ਮੇਰੇ ਫਾਦਰ ਮੈਂਬਰ ਐਸਜੀਪੀਸੀ ਨੇ, ਸਰਦਾਰ ਭਗਵੰਤ ਸਿੰਘ ਸਿਆਲਕਾ। ਸੋ ਜਦੋਂ ਤੁਹਾਡਾ ਲੀਡਰ ਜਾਂ ਐਮਐਲਏ ਜਾਂ ਮਿਨਿਸਟਰ ਤੁਹਾਡੇ ਹਲਕੇ ਦਾ ਜਿਹੜਾ, ਉਹ ਉਹਦੇ ਨਾਲ ਪਿਆਰ ਬਹੁਤ ਹੈ ਭਗਵੰਤ ਮਾਨ ਦਾ, ਉਹ ਝੂਠੇ ਸੱਚੇ ਕੇਸ ਪਾ ਪਾ ਕੇ ਉਹ ਅੰਦਰ ਕੀਤਾ ਹੋਇਆ ਸਾਡੇ ਲੀਡਰ ਨੂੰ। ਤੇ ਐਸਜੀਪੀਸੀ ਮੈਂਬਰ ਜਿਹੜਾ ਉਹ ਆਲਮੋਸਟ ਸੈਕਿੰਡ ਹੁੰਦਾ ਆਫਟਰ ਐਮਐਲਏ, ਤੇ ਬੜੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਅਸੀਂ ਤੇ ਕੱਲ੍ਹ ਇਲੈਕਸ਼ਨ ਕਰਵਾ ਕੇ ਤੇ ਅੱਜ ਇਦਾਂ ਮਹਿਸੂਸ ਕਰਨ ਜਿਵੇਂ ਵਿਆਹ ਨਹੀਂ, ਸੱਤ ਅੱਠ ਦਿਨ ਵਿਆਹ ਘਰ ਦਾ ਰੱਖਿਆ ਹੋਵੇ ਕੋਈ, ਤੇ ਜਦੋਂ ਖਤਮ ਹੋ ਜੇ ਪ੍ਰਾਹੁਣੇ ਪੁਰਾਣੇ ਚਲੇ ਜਾਣ ਤੇ ਸਵੇਰੇ ਵਿਹਲੇ ਜੇ ਹੋ ਕੇ ਚਾਹ ਪੀਈਦੀ ਹੈ। ਤੇ ਉਦਾਂ ਅੱਜ ਥੋੜਾ ਜਿਹਾ ਸਾਡਾ ਜਿਹੜਾ ਮਾਹੌਲ ਲਈਅਰ ਸੀਗਾ, ਪਰ ਉਹ ਵੀ ਦੋ ਕੁ ਵਜੇ ਫੇਰ ਕਾਊਂਟਿੰਗ ਦੀਆਂ ਡਿਊਟੀਆਂ ਇਹ ਉਹ ਲਾ ਲੂ ਕੇ ਤੇ ਹੁਣ ਮੈਂ ਫਾਰਮ ਤੇ ਆਇਆ। ਕਹਿਣ ਤੋਂ ਭਾਵ ਇਹ ਆ ਕਿ ਉਹ ਜਿਵੇਂ ਕਹਿ ਦਿੰਦੇ ਆ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤੇ ਖਾਸ ਕਰਕੇ ਜਿਹੜੇ ਅਸੀਂ ਮਜੀਠੇ ਵਾਲੇ ਆ, ਸਾਡੀ ਤਾਂ ਪੱਕੀ ਮੁਹਿੰਮ ਲੱਗੀ ਹੋਈ, ਮੱਥਾ ਲੱਗਾ ਹੋਇਆ ਸਰਕਾਰ। ਇੱਕ ਮੁੱਕਦਾ ਵਾ ਦੂਜਾ ਕੋਈ ਸ਼ੁਰੂ ਹੋ ਜਾਂਦਾ, ਦੂਜਾ ਮੁੱਕਦਾ ਕੋਈ ਤੀਜਾ ਸ਼ੁਰੂ ਹੋ ਜਾਂਦਾ। ਪਰ ਇਸ ਵਾਰ ਬਹੁਤ ਜ਼ਿਆਦਾ ਇਹਨਾਂ ਨੇ ਨਾ ਹਨੇਰਗਰਦੀ ਮਚਾਈ ਹੋਈ ਸੀ। ਮੈਂ ਲੰਮੀ ਵੀਡੀਓ ਕਈ ਵਾਰੀ ਹੋ ਜਾਂਦੀ, ਸੁਣਨ ਦੇ ਕਈ ਸ਼ੌਕੀਨ ਹੁੰਦੇ, ਕਈ ਨਹੀਂ ਹੁੰਦੇ, ਪਰ ਇਹਦੇ ਦੱਸੂਗਾ ਤੁਹਾਨੂੰ ਵੀ ਕੀ ਕੀ ਇਹਨਾਂ ਨੇ ਕੀਤਾ ਹੈ ਐਤਕੀ। ਵੇਖੋ ਨਜ਼ਾਰਾ। ਅੱਛਾ, ਮੈਂ ਤਾਂ ਲੰਮੀ ਗੱਲ ਨਹੀਂ ਸੀ, ਮੈਂ ਕਿਹਾ ਕਈ ਬੰਦੇ ਨਾ ਬੋਰ ਹੋ ਜਾਂਦੇ ਆ ਵੀ ਯਾਰ ਲੈਕਚਰ ਜਿਹਾ ਦੇਈ ਜਾਂਦਾ ਹੈ। ਐਤਕੀ ਸਾਡੇ ਜਿਹੜਾ ਹਲਕਾ ਇੰਚਾਰਜ ਲਾਇਆ ਆਮ ਆਦਮੀ ਵਾਲਿਆਂ ਨੇ, ਉਹਨੇ ਕੀਤਾ ਕੀ ਕਿ ਲਿਸਟਾਂ ਬਣਾਈਆਂ ਸਰਕਾਰੀ ਮੁਲਾਜ਼ਮਾਂ ਦੀਆਂ, ਕਿਹੜੇ ਕਿਹੜੇ ਪਿੰਡ ਕਿਹੜਾ ਕਿਹੜਾ ਸਰਕਾਰੀ ਮੁਲਾਜ਼ਮ ਹੈ, ਸਾਰਿਆਂ ਨੂੰ ਸਸਪੈਂਸ਼ਨ ਦੇ, ਬਦਲੀਆਂ ਦੇ, ਬਠਿੰਡੇ ਦੇ, ਫਲਾਣੇ ਢਮਕਾਣੇ, ਜੋ ਧਮਕੀ, ਮਤਲਬ ਸਰਕਾਰੀ ਨੌਕਰੀ ਵਾਲਾ ਬੰਦਾ ਵਿਚਾਰਾ ਤਾਂ ਮਤਲਬ ਆਪਦੇ ਮਸਾਂ ਹੀ ਨੌਕਰੀ ਕਰਦਾ ਇਹੋ ਜਿਹੇ ਸਿਸਟਮ 'ਚ ਜਿੱਦਾਂ ਦਾ ਹੈਗਾ। ਤੇ ਇਹਨਾਂ ਨੇ ਅੱਤ ਹੀ ਮਚਾਤੀ ਜਿਹੜੇ ਇਹ ਆਏ ਨੇ ਨਾ, ਕਮਾਲ ਕਰਤੀ ਇਹਨਾਂ ਨੇ।
ਬਹੁਤ ਜ਼ਿਆਦਾ ਹਰਾਸ ਕੀਤਾ ਉਹਨਾਂ ਨੂੰ। ਪਰ ਚਲੋ ਲੋਕ ਮਰਜੀਵੜੇ ਨੇ ਸਾਡੇ, ਯੋਧੇ ਨੇ, ਜਿਹੜੇ ਇੰਨੇ ਜ਼ੁਲਮ ਜਾਂ ਇੰਨੀਆਂ ਧਮਕੀਆਂ ਧਮਕੀਆਂ ਦੇ ਬਾਵਜੂਦ ਵੀ ਡਟੇ ਰਹੇ। ਠੀਕ ਹੈ, VOTING percentage ਘਟੀ ਇਸ ਚੀਜ਼ ਨਾਲ, ਲੋਕਾਂ ਨੇ ਜਿਹੜੇ ਤਾਂ ਦਰਦ ਰੱਖਦੇ ਸੀ ਉਹ ਤਾਂ ਪਾ ਕੇ ਗਏ, ਬਾਕੀਆਂ ਸੋਚਿਆ ਵੀ ਯਾਰ ਅਸੀਂ ਕੀ ਲੈਣਾ ਇਸ ਕੰਮ ਚੋਂ, ਇਹ ਤਾਂ ਆਈ ਵਾਰੀ ਸਾਨ੍ਹਾਂ ਦੇ ਪੇਟ 'ਚ ਫਸਣ ਵਾਲੀ ਗੱਲ ਹੈ। ਸੋ ਗੱਲ ਇਹ ਹੈ ਕਿ ਰੋਟੀ ਜਦੋਂ ਵੀ ਕੋਈ ਜੀਵ ਆਉਂਦਾ ਇਸ ਦੁਨੀਆ ਤੇ, ਉਹਦੀ ਪਰਮਾਤਮਾ ਨੇ ਲਿਖੀ ਹੁੰਦੀ ਨਾਲ ਹੀ। ਕਿਸੇ ਦੀ ਰੋਟੀ ਤੇ ਕਿਸੇ ਦੇ ਪੇਟ ਤੇ ਲੱਤ ਨਹੀਂ ਮਾਰਨੀ ਚਾਹੀਦੀ। ਇਹ ਗੱਲ ਹਮੇਸ਼ਾ ਹੀ ਸਿਆਸੀ ਬੰਦੇ ਨੂੰ ਸੋਚ ਕੇ ਚੱਲਣਾ ਚਾਹੀਦਾ, ਕਿਉਂਕਿ ਇਹ ਜਿਹੜੀ ਹਾਏ ਆ ਨਾ, ਇਹ ਲੈ ਕੇ ਬਹਿ ਜਾਂਦੀ ਹੈ। ਕਿਸੇ ਦੇ ਬੱਚਿਆਂ ਦੀ ਰੋਟੀ ਪਰਮਾਤਮਾ ਨੇ ਜਿਵੇਂ ਉਹਦਾ ਰੁਜ਼ਗਾਰ ਲਿਖਿਆ ਜਿੱਥੋਂ ਚੱਲਦੀ ਹੈ, ਤੇ ਜੇ ਉਹੀ ਖੋਹਣ ਦੀ ਕੋਸ਼ਿਸ਼ ਕਰੀਏ ਤੇ ਉਹਨਾਂ ਦੀਆਂ ਆਂਦਰਾਂ ਚੋਂ ਸੀਸ ਨਹੀਂ ਨਿਕਲਣੀ, ਬਦਸੀਸ ਹੀ ਨਿਕਲਣੀ। ਅਸੀਂ ਬੜੀ ਤਾਕਤ ਵੇਖੀ, ਬੜਾ ਸਮਾਂ ਸਰਕਾਰਾਂ ਵੇਖੀਆਂ, ਪਰ ਆਹ ਕੰਮ ਨਹੀਂ ਕਦੀ ਹੋਇਆ, ਨਾ ਕੀਤਾ ਤੇ ਨਾ ਹੋਇਆ ਹੀ ਹੈ। ਬੜੀ ਪਹਿਲਾਂ ਵੀ ਬਦਲਦੀਆਂ ਰਹੀਆਂ ਸਰਕਾਰਾਂ, ਪਰ ਇਹ ਤਾਂ ਬਿਲਕੁਲ ਹੀ ਨਾ ਗਿਰ ਗਏ, ਬਹੁਤ ਹੀ ਨੀਚ ਲੈਵਲ ਤੇ ਗਿਰ ਗਏ। ਸੋ ਇਹ ਸਟੋਰੀ ਸੀ ਜੀ ਐਤਕਾਂ ਦੀ ਇਲੈਕਸ਼ਨ ਦੀ। ਤੇ ਅੱਜ ਥੋੜਾ ਫ੍ਰੀ ਆ, ਤੇ ਕੱਲ ਦਾ ਤਾਂ ਚਲੋ ਇਲੈਕਸ਼ਨ ਵਾਲੇ ਦਿਨ ਤਾਂ ਇੰਨਾ ਹੀ ਫਸਿਆ ਹੁੰਦਾ ਬੰਦਾ, ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਤੇ ਮੈਂ ਕਿਹਾ ਚਲੋ ਅੱਜ ਫੇਰ ਤੁਹਾਡੇ ਰੂਬਰੂ ਹੁੰਨੇ ਆ, ਗੱਲਬਾਤ ਕਰਦੇ ਆ। ਆ ਸਾਰੇ ਫਾਰਮ ਲੈ ਕੇ ਜੀ ਕਾਊਂਟਿੰਗ ਵਾਲੇ, ਤੇ ਇਸ ਵੇਲੇ ਜਿਹੜਾ ਵਾ ਉਹ ਫ੍ਰੀ ਹੋ ਕੇ ਵਾਪਸ ਸ਼ਹਿਰ ਨੂੰ ਚੱਲੇ। ਸੋ ਇਹ ਜ਼ਿੰਮੇਵਾਰੀਆਂ ਜਾਂ ਇਹੋ ਜਿਹੀ ਲਾਈਫ ਹੁੰਦੀ ਆ ਸਿਆਸਤ ਦੇ ਵਿੱਚ। ਜੇ ਕਿਸੇ ਨੂੰ ਲੱਗਦਾ ਵੀ ਇਹ ਬੜਾ ਲੈਜਰ ਤੇ ਟੌਰ ਕੱਢ ਕੇ ਚਿੱਟੇ ਪਾ ਕੇ ਫਿਰਨ ਵਾਲਾ ਕੰਮ ਆ ਤੇ ਤਾਕਤ 'ਚ ਰਹਿ ਕੇ ਦਬਕੇ ਮਾਰਨ ਵਾਲਾ ਕੰਮ ਆ, ਤੇ ਮੈਂ ਦੱਸਦਾ ਵੀ ਤਾਕਤ 'ਚ ਆਉਣ ਲਈ ਜਾਂ ਸਿਆਸਤ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚਣ ਲਈ ਅਜੇ ਅਸੀਂ ਉਹ ਲੋਕ ਆ, ਜਾਂ ਮੈਂ ਆਪਣੀ ਪਰਸਨਲੀ ਗੱਲ ਕਰ ਲਾਂਗੀ, ਜਿਹਦੇ ਕੋਲ ਥੱਲੇ ਬਹੁਤ ਕੁਝ ਹੈ, ਬੜੇ ਪਲੇਟਫਾਰਮ ਨੇ, ਮਤਲਬ ਇੱਕ ਨਿੱਕੇ ਵਰਕਰ ਤੋਂ ਲੈ ਕੇ ਸੀਐਮ ਰੈਂਕ ਤੱਕ ਸਾਰੇ ਜਿਹੜੇ ਉਹ ਬਾਏ ਨੇਮ ਬਾਏ ਫੇਸ ਜਾਣਦੇ ਆ, ਜਾਂ ਮੈਂ ਕਿਹੜੇ ਪਰਿਵਾਰ ਤੋਂ ਬਿਲੋਂਗ ਕਰਦਾ, ਉਸ ਕਰਕੇ ਬੜਾ ਮਾਣ ਸਤਿਕਾਰ ਹੈ। ਇੱਕ ਆਮ ਵਰਕਰ ਲਈ ਇੱਕ ਮੁਕਾਮ ਪਾਉਣਾ ਸਿਆਸਤ 'ਚ ਕਿਸੇ ਤਪੱਸਿਆ ਤੋਂ ਜਾਂ ਰੱਬ ਪਾਉਣ ਤੋਂ ਘੱਟ ਨਹੀਂ। ਸੋ ਜੇ ਕਿਸੇ ਨੂੰ ਇਹ ਦੂਰੋਂ ਦੂਰੋਂ ਢੋਲ ਚੰਗੇ ਲੱਗਦੇ ਆ ਤਾਂ ਉਹ ਇਹ ਸੋਚ ਕੇ ਚੱਲੇ ਵੀ ਮੈਂ ਜ਼ਿੰਦਗੀ ਦੇ ਕੀਮਤੀ ਸਾਲ ਜਿਹੜੇ ਆ ਉਹ ਇਸ ਚੀਜ਼ 'ਚ, ਇਸ ਮਿਹਨਤ 'ਚ ਜਿਹੜੇ ਆ ਉਹ ਲਾਉਣੇ ਆ।
ਹਾਂ, ਜੇ ਤੁਸੀਂ ਲਾਉਂਦੇ ਹੋ ਤੇ ਫਿਰ ਤੁਹਾਡੀ ਜਨਰੇਸ਼ਨਲ ਜਿਹੜੀ ਆ ਉਹ, ਇਹਦੇ 'ਚ ਕੋਈ ਨੈਪੋਟਿਜ਼ਮ ਜਾਂ ਪਰਿਵਾਰਵਾਦ ਵਾਲੀ ਗੱਲ ਨਹੀਂ। ਪਿਓ ਦੀ ਮਿਹਨਤ ਜਿਹੜੀ ਆ ਉਹ ਪੁੱਤ ਨੂੰ ਡੈਫੀਨੇਟਲੀ ਮਿਲਦੀ ਮਿਲਦੀ ਆ, ਜੇ ਪੁੱਤ ਓਨੇ ਜੋਗਾ ਹੋਵੇ। ਹੁਣ ਪੁੱਤ ਗਾਂਹ ਕਿਸੇ ਨਾਲ ਹੱਥ ਹੀ ਨਾ ਮਿਲਾਵੇ, ਗੱਡੀ ਦੇ ਸ਼ੀਸ਼ੇ ਬੰਦ ਕੀਤੇ ਤੇ ਨਿਕਲ ਗਿਆ ਧੂੜ ਉਡਾਉਂਦਾ, ਤੇ ਉਹਨੂੰ ਤਾਂ ਕੀ ਮਿਲਣਾ। ਪਰ ਇਹ ਆ ਵੀ ਜੇ ਕਿਸੇ ਕੋਲ ਕੈਪੇਬਿਲਿਟੀ ਹੋਵੇ ਤੇ ਲੋਕ ਹੱਥਾਂ ਤੇ ਚੁੱਕਦੇ ਆ ਫਿਰ, ਤੇ ਪਰਮਾਤਮਾ ਵੀ ਸਾਥ ਦਿੰਦਾ। ਸੋ ਧੰਨਵਾਦ ਜੀ ਵੇਖਣ ਲਈ।